ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦਾ, ਜੋ 1984 ਚ ਬੰਬਾਂ ਨਾਲ ਹਮਲਾ ਕੀਤਾ ਗਿਆ ਸੀ। ਇਹ ਉਸ ਚੀਜ਼ ਦਾ ਮਾਡਲ ਹੈ। 6 ਜੂਨ ਨੂੰ ਉਦੋਂ ਹੋਇਆ ਸੀ ਤੇ ਅੱਜ ਵੀ 6 ਜੂਨ ਸੀ, ਮੱਸਿਆ ਵਾਲਾ ਦਿਨ ਸੀ। ਇਸ ਕਰਕੇ ਸੰਗਤਾਂ ਨੂੰ ਵਿਖਾਇਆ ਗਿਆ ਕਿ ਆਹ ਦੇਖੋ, ਆਹ ਹੋਇਆ ਸੀ ਤੁਹਾਡੇ ਪੰਥ ਦੇ ਨਾਲ। ਹੁਣ ਤੁਹਾਨੂੰ ਦਿਖਾਉਂਦੇ ਹਾਂ, ਆਹ ਉਹ ਯੋਧੇ ਨੇ ਜਿਨ੍ਹਾਂ ਨੇ ਇੱਕ ਵਾਰੀ ਸਰਕਾਰ ਨੂੰ, ਭਾਰਤੀ ਫੌਜ ਨੂੰ ਸੋਚਣ ਵਾਸਤੇ ਮਜਬੂਰ ਕਰਤਾ ਸੀ ਕਿ ਅੱਗੇ ਕੀ ਬਣਦਾ। ਲਾਸ਼ਾਂ ਵਿਖਾ ਦਿੱਤੀਆਂ ਹਨ। ਭਾਈ ਅਮਰੀਕ ਸਿੰਘ ਸੀ, ਇਹ ਭਿੰਡਰਾਂ ਵਾਲੇ ਦਾ ਕਲੋਜ਼ ਫਰੈਂਡ ਸੀ, ਬਹੁਤ ਭਰਾਵਾਂ ਵਰਗਾ ਪਿਆਰ ਸੀ। ਹੋਰ ਵੀ ਜਰਨਲ ਸਰਦਾਰ ਸੀ, ਇਹ ਵੀ ਸਨ, ਸਾਰੇ ਜਿੰਨੇ ਵੀ ਹੈ ਸਨ। ਹੋਰ ਅੱਗੇ ਛੋਟੇ ਛੋਟੇ ਬੱਚੇ, ਇੱਕ ਕਰਨਾਲ ਦੀ ਗੁੜੀਆ ਸੀ, ਉਹਨੇ ਵੀ ਕਹਿੰਦੇ ਨੇ ਵੀ ਹੈਲੀਕਾਪਟਰ ਨਾਲ ਜਦੋਂ ਹਮਲਾ ਹੋਇਆ ਸੀ ਤਾਂ ਉਦੋਂ ਵੀ ਉਹਨੇ ਵੀ ਬੜੇ ਮਾਰੇ ਸਨ। ਇਵੇਂ ਨਹੀਂ ਵੀ ਸਿੱਖ ਧਰਮ ਵਿੱਚ ਕਿ ਡੋਲ ਕੁੱਟ ਖਾ ਕੇ ਸ਼ਹੀਦ ਹੋ ਗਏ ਨੇ, ਨਾ, ਲੜੇ ਨੇ ਇਹ ਸਾਰੇ ਜਿੰਨੇ ਵੀ ਹੈ ਨੇ। ਇਹਨਾਂ ਚੁੱਪ ਚਪੀਤੀ ਮੌਤ ਨਹੀਂ ਹੋਈ, ਇਹਨਾਂ ਵੀ ਆਪਣੀ ਅਣਖ ਵਾਸਤੇ ਕੀਤਾ ਜਿੰਨਾ ਵੀ ਹੋ ਸਕਦਾ। ਕਿਉਂਕਿ ਸਿੱਖ ਧਰਮ ਹੈ, ਕੋਈ ਵੀ ਧਰਮ ਹੈ, ਆਪਣੇ ਜੇ ਗੁਰੂ ਸਥਾਨ ਹੈ, ਹੁਣ ਹਿੰਦੂਆਂ ਵਾਸਤੇ ਮੰਦਰ ਹੈ, ਜਿਵੇਂ ਮੁਸਲਮਾਨਾਂ ਵਾਸਤੇ ਪੀਰ ਫਕੀਰ ਜੋ ਵੀ ਉਹਨਾਂ ਦਾ ਮੱਕਾ ਹੈ। ਇਹ ਵੀ ਆ ਬੱਚਾ ਛੋਟਾ ਜਿਹਾ, ਇਹ ਵੀ ਖਾਲਿਸਤਾਨੀ ਸੀ, ਇਹਨੇ ਵੀ ਇੰਦਰਾ ਗਾਂਧੀ ਨੂੰ ਮਾਰਿਆ ਜੇ। ਕਮਾਲ ਹੋ ਗਈ, ਇਹ ਸਾਰੇ ਸ਼ਹੀਦ ਹੋਏ ਇੰਨੇ ਲੋਕ। ਇਹ ਵੀ ਬੱਚਾ,
ਭਾਈ ਦਲਜੀਤ ਸਿੰਘ।
ਮਤਲਬ ਬੜੇ ਐਸੇ ਬੇਕਸੂਰੇ ਮਾਰਤੇ ਲੋਕਾਂ। ਇੰਦਰਾ ਗਾਂਧੀ ਦਾ ਬੜਾ ਉਹ ਹੈ ਵੀ ਦੋਨੋਂ ਬੀਬੀਆਂ ਨੇ, ਇਹ ਕਰਨਾਲ ਹਰਿਆਣੇ ਤੋਂ, ਆਪਣੇ ਜ਼ਿਲ੍ਹੇ ਤੋਂ ਹੈ ਨਾ।
ਬੀਬੀ ਉਪਕਾਰ ਕੌਰ।
11 ਜੂਨ 1957 ਈਸਵੀ। ਕਾਕਾ ਪਰਮਜੀਤ ਸਿੰਘ।
ਹੂੰ।
amritsar ਮੇਲਾ। ਆਹ ਵੇਖ 3 ਸਾਲ ਦਾ ਬੱਚਾ ਕਿੱਥੇ ਸੀ?
ਉਹ ਦਰਬਾਰ ਸਾਹਿਬ ਨਹੀਂ, ਜਿੱਥੇ ਮੰਜੀ ਸਾਹਿਬ ਗੁਰਦੁਆਰਾ, ਉੱਥੇ ਫੋਟੋ ਲੱਗੀ ਹੈ ਵੀ ਬੱਚਾ 3 ਸਾਲ ਦਾ ਵੀ, ਵਾਹਿਗੁਰੂ ਕੌਰ। ਇਹ ਵਿਚਾਰੀ ਦਾ ਕੀ ਕਸੂਰ ਹੈ ਨਾ।
ਬੜਾ ਪਿਆਰਾ ਬੱਚਾ।
ਹਾਂ ਹਾਂ ਹਾਂ, ਇਹ ਵੀ ਬੱਚੀ ਹੈ ਸਤਨਾਮ ਕੌਰ।
ਕਾਕੇ ਹਰਪਾਲ ਕੌਰ।
ਸੰਘੇੜਾ, ਇਹ ਵੀ ਨਿਆਣੀ ਜੀ ਗੁੜੀਆ ਨਾ।
ਹਾਂ, ਨਿਆਣੇ ਨੇ ਆ, ਦੋਵੇਂ ਨਿਆਣੀਆਂ ਨੇ, ਬੱਚੀਆਂ ਨੇ।
ਹਾਂ, ਇੰਨੀਆਂ ਜ਼ਿਆਦੀਆਂ ਫੋਟੋਆਂ ਨੇ, ਅਸੀਂ ਤਾਂ ਬਿਆਨ ਵੀ ਨਹੀਂ ਕਰ ਸਕਦੇ। ਇੰਨੇ ਜ਼ਿਆਦੇ ਬਿਨਾਂ ਮਤਲਬ, ਬਿਨਾਂ ਕਿਸੇ ਗੱਲ ਤੋਂ ਸ਼ਹੀਦ ਕੀਤੇ ਗਏ। ਅੱਗੇ ਵੀ ਵਿਖਾਇਆ ਮੈਂ, ਛੋਟਾ ਜਿਹਾ ਨਿਆਣਾ ਜਿਹਾ ਬੱਚਾ, ਰੂਹ ਕੰਬਦੀ ਇਹਨਾਂ ਨੂੰ ਵੇਖ ਕੇ। ਅੱਜ ਵੀ 6 ਜੂਨ ਹੈ, 6 ਜੂਨ ਵਾਲੇ ਦਿਨ ਹੀ ਇੰਨੇ ਸਾਰਿਆਂ ਨੂੰ ਦਰਬਾਰ ਸਾਹਿਬ 'ਤੇ ਹਮਲਾ ਹੋਇਆ। ਉਦੋਂ ਸਾਰੇ ਆਏ ਸਨ, ਉਦੋਂ ਵੀ ਮੱਸਿਆ ਸੀ 6 ਜੂਨ ਨਹੀਂ ਤਾਂ ਉਹ ਉਸ ਟਾਈਮ ਸਾਡੇ ਵਾਂਗੂ ਹੀ ਆਏ ਸਨ ਲੋਕ, ਤੇ ਉਹ ਕੀ ਪਤਾ ਹੁੰਦਾ ਕੀ ਹੋ ਜਾਣਾ ਕੀ ਨਹੀਂ। ਜੋ ਟੁੱਟਾ ਪਿਆ ਹੈ, ਸਾਰਾ ਕੁਛ ਧਵਸਤ ਹੋਇਆ ਪਿਆ। ਅੱਜ ਦੀ ਤਰੀਕ ਤੇ ਵਾਹਿਗੁਰੂ ਦੀ ਕਿਰਪਾ ਨਾਲ ਆ ਦੇਖੋ ਕਿੰਨਾ ਸੋਹਣਾ ਗੁਰੂ ਘਰ ਦਾ ਸਥਾਨ ਹੈ। ਵੀਡੀਓ ਨੂੰ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰ।